ਸਤਿਨਾਮ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਗੁਰੈ ਨਮः, ਜੁਗਾਦਿ ਗੁਰੈ ਨਮः, ਸਤਿਗੁਰੈ ਨਮः, ਸ੍ਰੀ ਗੁਰਦੇਵੈ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ। ਦਾਸ ਤੁਹਾਡਾ ਆਪਣਾ Maa Desan ਨੰਦਨ Jasvir Singh, ਮੁੱਖ ਸੇਵਾਦਾਰ ਗੁਰਦੁਆਰਾ Burj Sahib Mai Desan ਪਾਤਸ਼ਾਹੀ 10ਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ਼ ਪੰਜਾਬ। ਆਓ ਗੁਰੂ ਪਿਆਰਿਓ, ਗੁਰੂ ਸਵਾਰਿਓ, ਫਤਿਹ ਦੀਆਂ ਸਾਂਝਾਂ ਪਾਈਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿੰਸਾ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਕੀਤੀਆਂ ਬਰਕਤਾਂ ਸਦਕਾ, ਕੀਤੀਆਂ ਬਖਸ਼ਿਸ਼ਾਂ ਸਦਕਾ, ਲਾਈਆਂ ਇਲਾਹੀ ਡਿਊਟੀਆਂ ਸਦਕਾ ਆਪਾਂ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Mai Desan ਜੀ ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ ਗੁਰੂ ਰਾਮਦਾਸ ਸਾਹਿਬ ਦੇ ਦਰ ਤੋਂ ਆਉਣ ਵਾਲੇ Hukamnama ਸਾਹਿਬ ਦੀਆਂ ਸਾਂਝਾਂ ਪਾਉਂਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ।
ਆਓ ਪਿਆਰਿਓ, ਜੋ ਅੱਜ ਆਪਾਂ ਨੂੰ ਸਤਿਗੁਰਾਂ ਨੇ ਸੰਦੇਸ਼ ਦਿੱਤਾ ਹੈ, ਉਪਦੇਸ਼ ਦਿੱਤਾ ਹੈ, ਉਸ ਦੀ ਸਾਂਝ ਪਾਈਏ। ਰਾਮ ਕਲੀ ਮਹੱਲਾ ਪੰਜਵਾਂ। ਮਨੁੱਖ ਨੂੰ ਜਿਹੜੀ ਐਂਡ ਵਾਲੀ ਅਵਸਥਾ, ਅੰਤਮ ਅਵਸਥਾ, ਉਹਦੇ ਬਾਰੇ ਸਤਿਗੁਰੂ ਗਿਆਨ ਬਖਸ਼ਿਸ਼ ਕਰ ਰਹੇ ਆ ਕਿ ਜੇ ਤੂੰ ਜਿਉਂਦੇ ਜੀ ਇਹ ਗੱਲ ਨੂੰ ਜਾਣ ਗਿਆ, ਸਮਝ ਗਿਆ, ਤੇਰਾ ਆਉਣਾ ਸਫਲ ਹੈ। ਇਹਦੇ ਗਿਆਨ ਬਿਨਾਂ ਤੂੰ ਆਪਣੇ ਆਪ ਨੂੰ ਆਇਡੈਂਟੀਟੀ ਦੇਈ ਬੈਠਾ, ਕਦੇ ਤੂੰ ਦੇਹੀ ਮੰਨਦਾ ਹੈ, ਕਦੇ ਤੂੰ ਮਨ ਮੰਨਦਾ ਹੈ, ਕਦੇ ਕੁਝ ਵੀ ਨਹੀਂ ਮੰਨਦਾ, ਤੇ ਇਸੇ ਤਰ੍ਹਾਂ ਉਤਰਾਵਾਂ ਚੜ੍ਹਾਵਾਂ ਦੇ ਵਿੱਚ ਉਲਝਿਆ ਹੋਇਆ ਤੂੰ ਸਮਾਂ ਖਰਾਬ ਕਰਦਾ ਰਹਿਣਾ ਆਪਣਾ। ਸਾਨੂੰ ਵਾਹਿਗੁਰੂ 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 ਦਾ ਜਾਪ ਕਿਉਂ ਕਰਵਾਇਆ ਜਾਂਦਾ ਹੈ? ਜੇ ਉਹਦੇ ਬਾਬਤ ਪਹਿਲਾਂ ਦੱਸਿਆ ਗਿਆ ਹੋਵੇ ਕਿ ਸਾਡਾ ਅਵਚੇਤਨ ਮਨ ਹੈ ਜਿਹੜਾ, ਇਹ ਜਦੋਂ ਕਿਸੇ ਦਾ ਸਤਿਕਾਰ ਕਰਦੇ ਆ ਉਹਦੀ ਗੱਲ ਸੁਣਨ ਨੂੰ ਤਿਆਰ ਹੋ ਜਾਂਦਾ ਹੈ। ਜਿਵੇਂ ਅਸੀਂ ਕਿਸੇ ਵੱਡੇ ਇਨਸਾਨ ਨੂੰ ਮਿਲਣ ਜਾਈਏ, ਸਾਥੋਂ ਪਹਿਲਾਂ ਹੀ ਹਜ਼ਾਰਾਂ ਲੋਕ ਖੜ੍ਹੇ ਹੋਣ ਤੇ ਸਾਡੇ 'ਤੇ ਪ੍ਰਭਾਵ ਕੁਝ ਹੋਰ ਪੈਂਦਾ ਹੈ। ਅਸੀਂ ਕਹਿੰਦੇ ਹਾਂ ਵਾਹ ਵੀ ਵਾਹ, ਇੰਨੀ ਵੱਡੀ ਹਸਤੀ, ਇੰਨੇ ਲੋਕ ਆਉਂਦੇ ਆ ਤੇ ਆਪਾਂ ਇੱਥੇ ਆਏ ਹਾਂ। ਤੇ ਜੇ ਕੁਦਰਤੀ ਉਹੀ ਬੰਦਾ ਸਾਨੂੰ ਟੁੱਟਿਆ ਜਿਹਾ ਸਾਈਕਲ ਲਈ ਆਉਂਦਾ ਟੱਕਰ ਜੇ, ਤੇ ਸਾਡੇ ਮਨ ਨੇ ਸ਼ੰਕਾ ਕਰਨਾ ਵੀ ਇਹਨੂੰ ਪਤਾ ਵੀ ਆ ਉਹ ਗੱਲ ਦਾ ਕਿ ਨਹੀਂ ਜਿਹੜੀ ਸੁਣਨ ਆਏ ਆ ਜਾਂ ਜਿਹੜੀ ਪੁੱਛਣ ਆਏ ਆ। ਸਾਡੇ ਮਨ ਦੀ ਜਿਹੜੀ ਆਦਤ ਆ ਸਾਡੇ ਵੱਸ 'ਚ ਨਹੀਂ ਹੈ। ਇਸੇ ਕਰਕੇ ਜਿਹੜੇ ਸਤਪੁਰਸ਼ ਹੈ ਉਹ ਪਹਿਲਾਂ ਗੁਰੂ ਦੀ ਸੋਭਾ ਦੇ ਵਿੱਚ ਇਹ ਤੋਂ ਜਾਪ ਕਰਾਉਂਦੇ ਆ ਕਿ ਐਸ ਸੰਸਾਰ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਹਸਤੀ ਆ ਉਹ ਗੁਰੂ ਆ। ਗੁਰੂ ਗਿਆਨ ਬਖਸ਼ਿਸ਼ ਕਰਦਾ ਹੈ, ਗੁਰੂ ਧਿਆਨ ਬਖਸ਼ਿਸ਼ ਕਰਦਾ ਹੈ, ਗੁਰੂ ਮੰਤਰ ਬਖਸ਼ਿਸ਼ ਕਰਦਾ ਹੈ। ਗੁਰੂ ਦੀ ਸੇਵਾ ਨਾਲ ਬੇੜਾ ਪਾਰ ਹੁੰਦਾ। ਤਾਂ ਸਾਡੇ ਲਫ਼ਜ਼ ਬਣਿਆ ਵਾਹ ਗੁਰੂ। ਗੁਰੂ ਦੀ ਸੋਭਾ 'ਚ ਕਹੇ ਹੋਏ ਸ਼ਬਦ। ਸਾਨੂੰ ਸਤਿਗੁਰਾਂ ਨੇ ਦੱਸਿਆ ਕਿ ਸਭ ਤੋਂ ਵੱਡਾ ਗੁਰੂ ਸਤਿਗੁਰੂ ਆ ਅਕਾਲ ਪੁਰਖ। ਫੇਰ ਗੁਰੂ ਆ ਜਿਹੜਾ ਦੇਹ ਰੂਪ 'ਚ ਸਾਡੇ ਸਾਹਮਣੇ ਆ ਕੇ, ਗੁਰੂ ਨਾਨਕ ਸਾਹਿਬ ਆ ਕੇ ਸਾਨੂੰ ਉਪਦੇਸ਼ ਦਿੱਤਾ, ਸਾਡੇ ਸਤਿਗੁਰੂ ਆ।
ਫਿਰ ਉਹਨਾਂ ਦੀ ਗੱਲ ਨੂੰ ਸੁਣ ਕੇ ਸਮਝ ਕੇ ਜਿਨ੍ਹਾਂ ਨੇ ਵੀ ਅੱਗੇ ਪ੍ਰਚਾਰਿਆ, ਸਤਿਗੁਰਾਂ ਨੇ ਉਹਨਾਂ ਨੂੰ ਸਾਧੂ, ਸੰਤ, ਮਹਾਤਮਾ, ਗੁਰਮੁਖ ਜਨ ਇਹ ਉਪਾਧੀਆਂ ਦਿੱਤੀਆਂ, ਮੰਜੀਆਂ ਪੀੜ੍ਹੇ ਬਖਸ਼ੇ। ਉਹਨਾਂ ਨੇ ਵੀ ਪਹਿਲਾਂ ਗੁਰੂ ਦਾ ਜਪ ਕਰਾਇਆ। ਜਦੋਂ ਗੁਰੂ ਨੂੰ ਧੰਨ ਕਹਿਣ ਅਸੀਂ ਸਿੱਖ ਗਏ, ਫਿਰ ਸਾਡਾ ਮਨ ਗੁਰੂ ਦੇ ਕਹੇ ਹੋਏ ਸ਼ਬਦਾਂ ਨੂੰ ਮੰਨ ਲੈਂਦਾ ਹੈ। ਜਦੋਂ ਸਾਨੂੰ ਪਤਾ ਲੱਗ ਜੇ ਕਿ ਇਹਨਾਂ ਦੇ ਕਹੇ ਸ਼ਬਦ ਕਾਨੂੰਨ ਨੇ, ਲਾਗੂ ਹੋ ਜਾਂਦੇ ਆ ਕਹਿਣ ਸਾਰ, ਤੇ ਸਾਨੂੰ ਲਾਹਾ ਮਿਲਦਾ ਹੈ ਤੇ ਸਾਡਾ ਅਵਚੇਤਨ ਇਹ ਗੱਲ ਨੂੰ ਸਮਝ ਲੈਂਦਾ, ਮੰਨ ਲੈਂਦਾ ਹੈ। ਪਾਤਸ਼ਾਹ ਕਹਿੰਦੇ ਆ ਤੈਨੂੰ ਦੱਸਗੇ ਮਨੁੱਖ, ਨਾ ਤਨ ਤੇਰਾ ਨਾ ਮਨ ਤੋਹੇ। ਪਾਤਸ਼ਾਹ ਕਹਿੰਦੇ ਉਹ ਜੀਵ, ਉਹ ਪਰਮ ਪਿਤਾ ਪ੍ਰਮਾਤਮਾ ਦੀ ਇੰਟੈਲੀਜੈਂਸ, ਇੱਕ ਓੰਕਾਰ ਦੇ ਨਾਦ ਚੋਂ ਪੈਦਾ ਹੋਈ ਤਰੰਗ ਆਤਮਿਕ ਸ਼ਕਤੀਏ, ਇਹ ਜੀਵ ਇਸਤਰੀਏ, ਨਾ ਤਾਂ ਆਹ ਤਨ ਤੇਰਾ, ਤੈਨੂੰ ਭੁਲੇਖਾ ਕਿ ਮੈਂ ਆਹ ਤਨ ਹੈ, ਇਸੇ ਕਾਰਨ ਹੀ ਦੁੱਖ ਹੈ ਸਾਰੇ। ਨਾ ਮਨ ਤੋਹੇ, ਫਿਰ ਤੈਨੂੰ ਇਹ ਲੱਗਦਾ ਜੇ ਇਹ ਨਹੀਂ ਮੈਂ ਤਾਂ ਜਿਹਨੂੰ ਮਨ ਕਹਿੰਦੇ ਆ ਉਹ ਮੈਂ ਆ। ਮਹਾਰਾਜ ਕਹਿੰਦੇ ਉਹ ਵੀ ਤੂੰ ਨਹੀਂ ਹੈ, ਨਾ ਇਹ ਤਨ ਤੂੰ ਹੈ, ਨਾ ਉਹ ਮਨ ਤੂੰ ਹੈ। ਤੂੰ ਇਹਨਾਂ ਦੋਨਾਂ ਨੂੰ ਜਿਹੜੀ ਕਹਿਣੀ ਅੱਜ ਮੇਰਾ ਮਨ ਖਰਾਬ ਹੈ, ਉਹ ਕੌਣ ਕਹਿੰਦਾ ਜਿਹੜਾ ਕਹਿੰਦਾ ਮੇਰਾ ਮਨ ਉਦਾਸ ਹੈ? ਤੇ ਉਹ ਕੌਣ ਹੈ ਜਿਹੜਾ ਕਹਿੰਦਾ ਅੱਜ ਕਾਟੋ ਫੁੱਲਾਂ ਤੇ ਖੇਡਦੀ ਹੈ? ਉਹ ਕੌਣ ਹੈ ਜਿਹੜਾ ਕਹਿੰਦਾ ਅੱਜ ਮੇਰਾ ਸਿਰ ਦੁਖਦਾ? ਕੌਣ ਹੈ ਜਿਹੜਾ ਕਹਿੰਦਾ ਅੱਜ ਤਾਂ ਸਰੀਰ ਹੀ ਨਹੀਂ ਠੀਕ? ਉਹਦੀ ਗੱਲ ਕਰ, ਉਹਨੂੰ ਜਾਣ ਉਹ ਕਿੱਥੇ ਬੈਠਾ, ਕੌਣ ਹੈ, ਕਿਹੜੀ ਹਸਤੀ ਹੈ। ਇਸ ਹਸਤੀ ਨੂੰ ਅਭਿਆਸ ਦੇ ਰਾਹੀਂ ਲੱਭਿਆ ਜਾਂਦਾ ਹੈ। ਨਾਭੀ ਤੇ ਧਿਆਨ ਦਿੱਤਿਆਂ, ਧੁਨ 'ਚ ਧਿਆਨ ਦਿੱਤਿਆਂ, ਹਿਰਦੇ ਤੇ ਧਿਆਨ ਦਿੱਤਿਆਂ, ਤਿਰਕੁਟੀ 'ਚ ਧਿਆਨ ਦਿੱਤਿਆਂ ਇਹ ਪਾਵਰ ਨੂੰ ਜਾਣਿਆ ਜਾਂਦਾ, ਸਮਝਿਆ ਜਾਂਦਾ ਹੈ। ਨਾ ਤਨ ਤੇਰਾ ਨਾ ਮਨ ਤੋਹੇ, ਨਾ ਹੀ ਤੇਰਾ ਤਨ ਆ, ਨਾ ਤੂੰ ਮਨ ਹੈ। ਮਨ ਕੀ ਹੈ? ਸਿਰਫ ਫੁਰਨਿਆਂ ਦਾ ਜਾਲ। ਇੱਕ ਇੱਕ ਫੁਰਨਾ ਇਕੱਠਾ ਹੋ ਕੇ ਮਨ ਬਣ ਜਾਂਦਾ। ਜਦੋਂ ਇੱਕ ਇੱਕ ਫੁਰਨਾ ਡਿਲੀਟ ਹੁੰਦਾ ਜਾਂਦਾ ਹੈ, ਮਨ ਖਤਮ ਹੋ ਜਾਂਦਾ ਹੈ, ਖਿੱਚਾਂ ਖਤਮ ਹੋ ਜਾਂਦੀਆਂ, ਉਹ ਰਹਿ ਜਾਂਦਾ ਜਿਹੜਾ ਕਹਿੰਦਾ ਸੀ ਮੈਂ ਕੌਣ ਹੈ, ਉਹ ਸਮਝ ਚ ਆਉਂਦਾ। ਮਾਇਆ ਮੋਹੇ ਵਿਆਪਿਆ ਧੋਹੇ। ਕਰਤੇ ਪੁਰਖ ਦੀ ਇਹ ਮਾਇਆ, ਜਿਹੜਾ ਇਹ ਸੰਸਾਰ ਬਣਾਇਆ ਨਾ, ਇਹ ਪਰਮਪਿਤਾ ਪ੍ਰਮਾਤਮਾ ਨੇ ਬਣਾਇਆ। ਉਹਦੀ ਜਿਹੜੀ ਅਰਧਾਂਗਣੀ ਆ, ਜਿਹਨੂੰ ਮਾਇਆ ਕਿਹਾ, ਮਾਂ ਕਿਹਾ, ਆਦਿ ਸ਼ਕਤੀ ਕਿਹਾ, ਮਾਤਾ ਧਰਤ ਮਹੱਤ ਕਿਹਾ, ਉਹਦੇ ਹੱਥ ਡੋਰੀਆਂ।
ਉਹਨੂੰ ਸਾਰੇ ਹੁਕਮ ਹੈ ਕਿ ਤੂੰ ਜੀਵ ਨੂੰ, ਬਨਸਪਤੀ ਨੂੰ, ਇਹ ਸ੍ਰਿਸ਼ਟੀ ਨੂੰ ਪੈਦਾ ਕਿਵੇਂ ਕਰਨਾ ਹੈ। ਉਹਨੇ ਆਪਣਾ ਇੱਕ ਪਿਆਰ ਦਾ ਜਾਲ ਸਾਡੇ ਉੱਤੇ ਸਿੱਟਿਆ ਵਾ, ਇੱਕ ਮੋਹ ਦਾ, ਜਿਵੇਂ ਸਾਨੂੰ ਆਮ ਹੀ ਮੋਹ ਹੁੰਦਾ ਪਰਿਵਾਰਾਂ 'ਚ, ਉਹ ਸਾਨੂੰ ਸਿਖਾਉਂਦਾ ਥੋੜ੍ਹਾ ਹੀ ਆ ਕੋਈ। ਜਾਂ ਸਾਨੂੰ ਸਾਡੀ ਧਰਤੀ ਦਾ ਵੀ ਮੋਹ ਹੁੰਦਾ, ਸਾਨੂੰ ਮਾਂ ਦਾ ਮੋਹ ਆ, ਮਾਂ ਬੋਲੀ ਦਾ ਮੋਹ ਆ। ਇਹ ਕਿਹੜਾ ਸਪੈਸ਼ਲ ਕੋਈ ਟੀਕੇ ਲੱਗਦੇ ਆ, ਹੁੰਦਾ ਹੀ ਆ। ਤੇ ਇਹ ਉਹਦੇ ਅਧਿਕਾਰ 'ਚ ਆ ਜਾਂਦੇ ਹਾਂ ਅਸੀਂ। ਮਾਇਆ ਮੋਹੇ ਵਿਆਪਿਆ ਧੋਹੇ, ਪਾਤਸ਼ਾਹ ਕਹਿੰਦੇ ਉਹਦੇ ਹੁਕਮ 'ਚ ਹੈ ਤੂੰ, ਇਸ ਕਰਕੇ ਤੂੰ ਉਹੀ ਸੋਚਦਾ ਹੈ ਜਿਹੜਾ ਤੈਨੂੰ ਸੋਚਣ ਤੇ ਲਾਇਆ ਹੋਇਆ। ਤੇ ਗੁਰੂ ਕੀ ਕਰਦਾ? ਗੁਰੂ ਤੈਨੂੰ ਐ ਹਲੂਣ ਕੇ ਜਗਾਉਂਦਾ ਵੀ ਟਾਈਮ ਨਾ ਟਪਾ, ਜਾਗ ਕੇ ਦੇਖ ਤੂੰ ਖੇਡਣ ਆਇਆ ਹੈ, ਜਗਤ ਤਮਾਸ਼ਾ ਹੈ, ਇਹ ਜੱਗ ਸੱਚੇ ਕੀ ਕੋਠੜੀ ਹੈ, ਤੁਰ ਫਿਰ ਕੇ ਵੇਖ ਲਾ, ਆਨੰਦ ਲੈ ਲਾ, ਐਵੇਂ ਨਾ ਸੁੱਤਾ ਰਹਿ ਜੀ। ਕਹਿੰਦੇ ਫਿਰ ਤੂੰ ਕਰਦਾ ਵੀ ਕੀ ਹੈ ਜੇ ਤੂੰ ਮਾੜਾ ਜਿਹਾ ਜਾਗਦਾ ਹੈ, ਤੇਰੀ ਅਵਸਥਾ ਕੀ ਹੈ? ਕੁਦਮ ਕਰੈ ਗਾਡਰ ਜਿਉ ਛੇਲ। ਕੁਦਮ ਕਿਹਾ ਜਾਂਦਾ ਹੈ ਕਲੋਲਾਂ ਕਰਨ ਨੂੰ, ਗਾਡਰ ਕਿਹਾ ਜਾਂਦਾ ਭੇਡ ਨੂੰ, ਛੇਲ ਕਿਹਾ ਜਾਂਦਾ ਭੇਡ ਦੇ ਲੇਲੇ ਨੂੰ। ਪਾਤਸ਼ਾਹ ਕਹਿੰਦੇ ਤੇਰੀ ਤਾਂ ਜਿਹੜੀ 2.5 ਦਿਨ ਦੀ ਜਵਾਨੀ ਹੈ ਨਾ, ਉਹ ਭੇਡ ਦੇ ਲੇਲੇ ਵਾਲੀ ਹੈ। ਜਦੋਂ ਤੂੰ ਬਾਹਲਾ ਕਰਦਾ ਹੈ, ਕਹਿੰਦਾ ਬਾਹਲੀਆਂ ਹੀ ਕਲੋਲਾਂ ਕਰਦਾ, ਉਛਲ ਕੁੱਦ ਕਰਦਾ, ਇਹ ਤੇਰੀ ਥੋੜ੍ਹੇ ਦਿਨਾਂ ਦੀ ਹੈ, ਕਿਉਂਕਿ ਤੂੰ ਸੁਰਤ ਹੀ ਨਹੀਂ ਕਰਦਾ ਹੈ ਕਿ ਉਛਲ ਕੁੱਦ ਕਰਨ ਲੱਗਿਆ ਕੋਈ ਹੋਸ਼ ਕਰ ਲੈ, ਕੁਝ ਜਾਣ ਲੈ, ਉਦੋਂ ਨੂੰ ਤੇਰੇ ਨਾਲ ਵਾਪਰਦਾ ਕੀ ਹੈ? ਆਚਿੰਤ ਜਾਲ ਕਾਲ ਚੱਕਰ ਪੇਲ, ਉਦੋਂ ਨੂੰ ਸਮਾਂ ਸਮਾਪਤ ਹੋ ਜਾਂਦਾ ਹੈ। ਅਚਨਚੇਤ ਹੀ ਜਾਲ ਬੁਣਿਆ ਜਾਂਦਾ, ਅਚਨਚੇਤ ਹੀ ਜਾਲ ਕਾਲ ਦਾ ਚੱਕਰ ਹੈ ਜਿਹੜਾ ਸਾਨੂੰ ਆਪਦੇ 'ਚ ਖਿੱਚ ਲੈਂਦਾ, ਪੇਲ ਦਿੰਦਾ। ਸਾਡੀਆਂ ਗੱਲਾਂ ਹੀ ਰਹਿ ਜਾਂਦੀਆਂ। ਜਵਾਨੀ ਵੇਲੇ ਤਾਂ ਕੀ ਲੋੜ ਹੈ ਇਹੋ ਜਿਹੀਆਂ ਗੱਲਾਂ ਦੀ, ਇਹ ਤਾਂ ਐਵੇਂ ਬੁੜੇ ਬੜਿਆਂ ਦੀਆਂ ਗੱਲਾਂ ਹੈ। ਧਿਆਨ ਧੂਣ ਨੂੰ ਕੀ ਹੈ, ਧਿਆਨ ਹੀ ਹੈ। ਪਾਠ ਪੂਠ ਨੂੰ ਕੀ ਹੈ, ਪਾਠ ਤਾਂ ਉਹੀ ਵਿਹਲੇ ਬੰਦੇ ਕਰਦੇ ਆ, ਜਾਣਨਾ ਹੀ ਨਹੀਂ ਚਾਹੁੰਦੇ ਅਸੀਂ। ਤੇ ਮਹਾਰਾਜ ਕਹਿੰਦੇ ਸਾਡੀ ਭੇਡ ਦੇ ਲੇਲੇ ਵਾਲੀ ਹਾਲਤ ਹੈ ਤੇ ਸਾਨੂੰ ਲੱਗਦਾ ਸਾਡੀਆਂ ਕਲੋਲਾਂ ਸਦਾ ਹੀ ਚੱਲਣਗੀਆਂ ਤੇ ਸਦਾ ਹੀ ਆਏ ਰਹਾਂਗੇ। ਮਹਾਰਾਜ ਕਹਿੰਦੇ ਨਾ, ਅਚਿੰਤ ਜਾਲ ਕਾਲ ਚੱਕਰ ਪੇਲ, ਕਾਲ ਆ ਜਿਹੜਾ ਸਮਾਂ ਹੈ, ਇਹ ਕਿਸੇ ਦੇ ਆਖੇ ਰੁਕਦਾ ਨਹੀਂ, ਇਹਨੇ ਆ ਕੇ ਅਚਨਚੇਤ ਜਾਲ ਸਿੱਟਣਾ ਹੈ, ਸਾਨੂੰ ਲੈ ਜਾਣਾ। ਹਰ ਚਰਨ ਕਮਲ ਸਰਣਾਏ ਮਣਾ। ਫਿਰ ਜਿਹੜਾ ਇਸ ਆਸ ਨਾਲ ਪਾਤਸ਼ਾਹ ਕੰਨੀ ਝਾਕਦਾ ਹੈ ਵੀ ਫੇਰ ਕੀ ਕਰੀਏ, ਕੀ ਕੀਤਾ ਜਾ ਸਕਦਾ ਹੈ? ਪਾਤਸ਼ਾਹ ਕਹਿੰਦੇ ਹਰ ਜਿਹੜਾ ਤੇਰੇ ਅੰਦਰ ਰਮਿਆ ਹੋਇਆ, ਜਿਹੜਾ ਕਣ ਕਣ ਦੇ ਵਿੱਚ ਬਿਰਾਜਮਾਨ ਹੈ, ਤੇਰੇ ਇਸ ਹਰਮੰਦਰ ਦੇ ਵਿੱਚ, ਇਹ ਮੰਦਰ ਹੈ, ਇਹਦੇ ਅੰਦਰ ਹਰੀ ਹੈ, ਹਾਜ਼ਰ ਹੈ। ਉਹਦੇ ਚਰਨ ਕਮਲ ਆ ਜਿਹੜੇ ਤੇਰੇ ਹਿਰਦੇ 'ਚ, ਤੇਰੇ ਨਾਭੀ 'ਚ, ਤੇਰੀ ਤਿਰਕੁਟੀ 'ਚ ਹਰ ਥਾਂ ਹਾਜ਼ਰ ਹੈ। ਹਰ ਚਰਨ ਕਮਲ ਸਰਣਾਏ ਮਣਾ, ਉਹਦੀ ਸਰਨ ਆ ਜਾ, ਅੰਦਰ ਮੁੜਿਆ। ਹੁਣ ਤੇਰੀਆਂ ਜਿੰਨੀਆਂ ਕਲੋਲਾਂ, ਜਿੰਨੀਆਂ ਨੱਠਾਂ ਭੱਜਾਂ ਬਾਹਰ ਹੈ, ਤੇ ਪਾਤਸ਼ਾਹ ਕਹਿੰਦੇ ਅੰਦਰ ਆ ਜਾ, ਉਹਦੀ ਸਰਨ ਚ ਆ ਜਾ, ਜਿਹੜਾ ਤੇਰੇ ਅੰਦਰ ਬੈਠਾ ਹੀ ਹੈ, ਜਿਹੜਾ ਕਹਿੰਦਾ ਹੁੰਦਾ ਅੱਜ ਜੀ ਨਹੀਂ ਲੱਗਦਾ, ਉਹ ਆਪ ਹੀ ਆ ਉਹ ਮਾਲਕ। ਰਾਮ ਨਾਮ ਜਪ ਸੰਗ ਸਹਾਈ, ਗੁਰਮੁਖ ਪਾਵਹਿ ਸਾਚ ਧਣਾ। ਰਹਾਉ। ਕਹਿੰਦੇ ਰਾਮ ਦਾ ਨਾਮ ਜਪ ਕੇ ਦੇਖ, ਰਾਮ ਰਾਮ ਕਰਕੇ ਦੇਖ, ਤੇਰੇ ਰੋਮ ਕਿਵੇਂ ਖੁੱਲ੍ਹਦੇ ਆ, ਤੇਰਾ ਚੱਕਰ ਕਿਵੇਂ ਖੁੱਲ੍ਹਦੇ ਆ ਅੰਦਰ ਦੇ ਸੱਤੇ। ਕਹਿ ਕੇ ਤਾਂ ਦੇਖ ਗੁਰੂ ਦੀ ਗੱਲ ਮੰਨ ਕੇ, ਜਿਹੜਾ ਉਹ ਤੇਰੇ ਨਾਲ ਸਹਾਈ ਹੈ, ਸਦਾ ਹੀ ਸੰਗ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਉਹਦੇ ਤੇ ਤੂੰ ਮੁੱਖ ਤਾਂ ਕਰ ਉਧਰ ਨੂੰ, ਗੁਰਮੁਖ ਤਾਂ ਬਣ, ਪਵਨ ਗੁਰੂ ਤੇ ਧਿਆਨ ਤਾਂ ਦੇ, ਮਿਲੂਗਾ ਕੀ? ਪਾਵਹਿ ਸਾਚ ਧਨਾ, ਉਹ ਸੱਚਾ ਧਨ ਤੇਰੇ ਅੰਦਰ ਪਿਆ, ਤੇਰੇ ਹੀ ਕੋਲ ਹੈ, ਤੂੰ ਹੀ ਆਪ ਹੀ, ਕਿਵੇਂ ਦੱਸੀਏ ਤੈਨੂੰ? ਤੂੰ ਆਪਦੇ ਆਪ ਨਾਲ ਹੀ ਲਿਹਾਜ਼ ਨਹੀਂ ਪਾਉਣਾ ਚਾਹੁੰਦਾ, ਤੂੰ ਆਪਣੇ ਆਪ ਨੂੰ ਚੰਗਾ ਹੀ ਨਹੀਂ ਸਮਝਦਾ। ਜੇ ਪ੍ਰਮਾਤਮਾ ਤੈਨੂੰ ਕਰ ਕਰਾ ਕੇ ਇਕੱਲਾ ਕਰ ਦਿੰਦਾ, ਕਿਵੇਂ ਨਾ ਕਿਵੇਂ ਟਾਈਮ ਦਿੰਦਾ ਇਕੱਲੇ ਨੂੰ, ਤੈਨੂੰ ਤਾਂ ਉੱਬਲ ਚੁੱਬਲੀ ਲੱਗ ਜਾਂਦੀ ਹੈ, ਇਕੱਲਾ ਤੂੰ ਬਹਿ ਹੀ ਨਹੀਂ ਸਕਦਾ ਆਪਣੇ ਆਪ ਨਾਲ। ਕਿੱਡੀ ਮੂਰਖਤਾ ਵਾਲੀ ਗੱਲ ਹੈ ਕਿ ਰਾਮ ਹਰੀ ਤੇਰੇ ਨਾਲ, ਤੇਰੇ ਅੰਦਰੇ ਮੰਦਰ 'ਚ ਮੰਦਰ ਇਕੱਲਾ, ਤੂੰ ਫਰੋਲ ਵੀ ਨਹੀਂ ਸਕਦਾ, ਤਲਾਸੀ ਨਹੀਂ ਲੈ ਸਕਦਾ ਇੱਕ ਅੱਧੇ ਵਾਰੀ। ਐਂ ਤਾਂ ਅਣਜਾਣ ਤੋਂ ਅਣਜਾਣ ਬੰਦਾ ਵੀ ਘਰ ਫਰੋਲ ਲੈਂਦਾ ਕਈ ਵਾਰੀ, ਵੀ ਸਫਾਈ ਹੀ ਕਰ ਲਈਏ ਛੇਕੜ। ਤੂੰ ਡਰਦਾ ਉਹਦੀ, ਭੱਜਦਾ ਕਿਸੇ ਕੋਲ, ਕੋਈ ਕਿਤਾਬ ਕਾਪੀ ਚੱਕਦਾ, ਕੋਈ ਫਿਲਮ ਲਾ ਲੈਂਦਾ, ਕੋਈ ਟੀਵੀ ਲਾ ਲੈਂਦਾ। ਕਦੇ ਤਾਂ 5 ਮਿੰਟ ਬੈਠ ਕੇ ਦੇਖ ਭੋਲਿਆ, ਤੂੰ ਆਪ ਹੀ ਰੱਬ ਹੈ। ਰਾਮ ਨਾਮ ਜਪ ਸੰਗ ਸਹਾਈ, ਗੁਰਮੁਖ ਪਾਵੈ ਸਾਚ ਧਨਾ। ਜਿਹੜਾ ਆਪਣੇ ਆਪ ਨਾਲ ਬਹਿਣ ਸਿੱਖ ਗਿਆ, ਜਿਹੜਾ ਇਕੱਲਾ ਰਹਿਣ ਸਿੱਖ ਗਿਆ, ਜਿਹੜਾ ਗੁਰੂਆਂ ਦੀ ਬਾਣੀ ਪੜ੍ਹ ਗਿਆ, ਸੁਣ ਗਿਆ, ਮੰਨ ਗਿਆ, ਉਹਦੇ ਅੰਦਰ ਦੀਆਂ ਸਾਰੀਆਂ ਆਧੀਆਂ ਵਿਆਧੀਆਂ ਖਤਮ ਹੋ ਜਾਂਦੀਆਂ, ਉਹ ਸੱਚਾ ਧਨ ਪਾ ਲੈਂਦਾ ਜਿਹਨੂੰ ਪਾਉਣ ਆਇਆ ਸੀ।
ਤੇ ਜ਼ਿੰਦਗੀ 'ਚ ਤੇਰਾ ਚੱਲਦਾ ਕੀ ਰਹਿੰਦਾ ਵੀ ਥੋੜ੍ਹਾ ਜਿਹਾ ਹੋਰ ਠਹਿਰ ਜਾਈਏ, ਬਸ ਆਹ ਕੰਮ ਜਿਹਾ ਪੂਰਾ ਕਰ ਲਈਏ, ਫਿਰ ਧਿਆਨ ਕਰਿਆ ਕਰਾਂਗੇ। ਆਹ ਫਿਰ ਜਿਹੜੀ ਸੰਗਤ ਕਰਦੇ ਆ ਲੋਕ, ਸੰਗਤ ਕਰਿਆ ਕਰਾਂਗੇ, ਕਦੇ ਨਾ ਕਦੇ ਚੱਲਾਂਗੇ ਯਾਤਰਾ 'ਤੇ। ਮਹਾਰਾਜ ਕਹਿੰਦੇ ਨਾ, ਜਿਹੜਾ ਲੰਬੀ ਪਾਉਂਦਾ ਗੱਲ, ਊਨੇ ਕਾਜ ਨਾ ਹੋਵਤ ਪੂਰੇ, ਤੇਰੇ ਜਿਹੜੇ ਅਧੂਰੇ ਕਾਰਜ ਨੇ ਕਦੇ ਸਿਰੇ ਚੜ੍ਹਨ ਵਾਲੇ ਨਹੀਂ। ਤੂੰ ਤਾਂ ਐਸਾ ਧੋਖਾ ਖਾਨਾ ਹੈ, ਲੋਕਾਂ ਨੂੰ ਸੱਜਣ ਸਮਝ ਬਹਿਨਾ ਹੈ, ਆਪਣੇ ਸਮਝ ਬਹਿਨਾ ਹੈ। ਜਿਹੜਾ ਟਾਈਮ ਤੂੰ ਆਪਣੇ ਆਪ ਨੂੰ ਦੇ ਸਕਦਾ ਸੀ, ਉਹ ਲੋਕਾਂ ਖਾਤਰ ਗਾਲ ਗਾਲ ਕੇ ਇੱਕ ਦਿਨ ਇਕੱਲਾ ਬੈਠਾ ਝੂਰੇਗਾ ਕਿ ਇੰਨਾ ਤਾਂ ਜੇ ਮੈਂ ਰੱਬ ਨੂੰ ਮਨਾਇਆ ਹੁੰਦਾ, ਨੰਗੇ ਪੈਰੀ ਆ ਜਾਂਦਾ ਤੁਰ ਕੇ, ਜਿੰਨਾ ਇਹਨਾਂ ਲੋਕਾਂ ਖਾਤਰ ਕੀਤਾ। ਆਊਗਾ ਪਛਤਾਵਾ। ਊਨੇ ਕਾਜ ਨਾ ਹੋਵਤ ਪੂਰੇ, ਕਾਮ ਕ੍ਰੋਧ ਮਦ ਸਦ ਹੀ ਝੂਰੇ। ਜਿਹੜੀਆਂ ਕਾਮਨਾਵਾਂ ਦੇ ਤੂੰ ਅਧੀਨ ਹੋਇਆ ਫਿਰਦਾ, ਜੇ ਉਹ ਪੂਰੀਆਂ ਨਹੀਂ ਹੁੰਦੀਆਂ ਕ੍ਰੋਧੀ ਹੋ ਜਾਂਦਾ ਤੇ ਉਹਦੇ ਨਸ਼ੇ 'ਚ ਚੂਰ ਹੈ ਤੂੰ। ਜਾਣਦਾ ਨਹੀਂ ਮੈਨੂੰ ਮੈਂ ਕੌਣ ਹੈ। ਮਾੜੀ ਜਿਹੀ ਮਿਸਟੇਕ ਹੋ ਜੇ ਕਿਸੇ ਤੋਂ, ਐਂ ਕਹਿੰਦਾ ਪਤਾ ਤੈਨੂੰ ਮੈਂ ਕੌਣ ਹੈ, ਮੇਰੇ ਕਾਰੋਬਾਰ ਪਤਾ ਕਿੰਨੇ ਆ, ਬੂਟ ਪਤਾ ਕਿੰਨੇ ਵਾਲੇ ਪਏ ਆ। ਆਹ ਚੀਜ਼ਾਂ ਚੱਲਦੀਆਂ ਜਦੋਂ ਅੰਨ੍ਹਾ ਹੋਇਆ ਹੁੰਦਾ, ਬੰਦੇ ਨੂੰ ਬੰਦਾ ਨਹੀਂ ਜਾਣਦਾ, ਜਿਹਨੂੰ ਅੱਗੇ ਕਹਿੰਦੇ ਹੁੰਦੇ ਮੋਢਿਆਂ ਉੱਤੀ ਥੁੱਕਦਾ। ਪਾਤਸ਼ਾਹ ਕਹਿੰਦੇ ਇਹ ਤੂੰ ਉਲਝਿਆ ਫਿਰਦਾ ਹੈ, ਇਹ ਕਾਰਜ ਕਦੇ ਪੂਰੇ ਨਹੀਂ ਹੋਣੇ। ਕਾਮ ਕ੍ਰੋਧ ਮਦ ਸਦ ਹੀ ਝੂਰੇ, ਤੈਨੂੰ ਕਾਮਨਾਵਾਂ ਦਾ, ਕਾਮ ਦਾ, ਕ੍ਰੋਧ ਦਾ ਨਸ਼ਾ ਚੜ੍ਹਿਆ ਹੋਇਆ, ਜਵਾਨੀ ਦਾ ਨਸ਼ਾ ਤੈਨੂੰ, ਦੌਲਤ ਸ਼ੋਹਰਤ ਦਾ ਨਸ਼ਾ ਹੈ, ਤੈਨੂੰ ਯਾਰੀਆਂ ਸਰਦਾਰੀਆਂ ਦਾ ਨਸ਼ਾ ਹੈ, ਪਰ ਰਹਿਣਾ ਨਹੀਂ ਇਹ, ਇਹਨੇ ਇੱਕ ਦਿਨ ਲਹਿ ਜਾਣਾ ਹੈ। ਕਰੈ ਬਿਕਾਰ ਜੀਅਰੇ ਕੈ ਤਾਈ, ਇਹ ਤੇਰੇ ਜੀ ਨੂੰ, ਤੇਰੀ ਜਿੰਦ ਨੂੰ ਜੰਜਾਲ ਖੜੇ ਕਰਕੇ ਜਾਊ। ਜਿਹੜੀ ਪਾਵਰ ਹੈ, ਇਹ ਜਿਹੜੀਆਂ ਯਾਰੀਆਂ ਨਾ ਤੇਰੇ ਜੀ ਦਾ ਜੰਜਾਲ ਬਣਨਗੀਆਂ, ਤੈਨੂੰ ਬੇਕਾਰ ਕਰ ਜਾਣਗੀਆਂ। ਗਾਫਲ ਸੰਗ ਨਾ ਤਸੂਆ ਜਾਈ, ਜਿਹੜਾ ਤੈਨੂੰ ਪਾਗਲਪਣ ਚੜ੍ਹਿਆ ਵਾ ਨਾ, ਮੇਰੇ ਕਦੇ ਕੰਮ ਆਉਣਗੇ ਨਹੀਂ ਆਉਂਦੇ। ਤੂੰ ਗਾਫਲ ਕਹਾਏਗਾ ਆਪਦੇ ਆਪ ਨੂੰ, ਤੇ ਕਿਸੇ ਚੀਜ਼ ਨੇ ਵੀ ਰੱਤੀ ਭਰ ਨੇ ਤੇਰੇ ਸੰਗ ਨਹੀਂ ਜਾਣਾ। ਧਰਤ ਧੋ ਅਨਕ ਛਲ ਜਾਣੈ, ਪਰ ਹੁਣ ਤੇਰਾ ਜਿਹੜਾ ਵਿਹਾਰ ਹੈ, ਤੂੰ ਇਹ ਗੱਲਾਂ ਨਿਭਾਉਣ ਖਾਤਰ, ਇਹ ਕਮਾਈਆਂ ਕਰਨ ਖਾਤਰ, ਘਰ ਭਰਨ ਖਾਤਰ ਅਨੇਕਾਂ ਤਰ੍ਹਾਂ ਦੇ ਧੋਖੇ ਛਲ ਕਰਦਾ ਹੈ ਕਿ ਕਿਹੜਾ ਕੋਈ ਵੇਖਦਾ, ਇਹ ਜੱਗ ਮਿੱਠਾ ਅਗਲਾ ਕਿਨ ਡਿੱਠਾ, ਇਹੋ ਜਿਹੀਆਂ ਕਹਾਵਤਾਂ ਕਰਕੇ ਦੱਬੀ ਤੁਰਿਆ ਜਾਂਦਾ ਹੈ। ਧਰਤ ਧੋ ਅਣਕ ਛਲ ਜਾਣੈ, ਕੌਡੀ ਕੌਡੀ ਕਉ ਖਾਕ ਸਿਰ ਸਾਨੈ। ਕੌਡੀ ਕੌਡੀ ਇਕੱਠੀ ਕਰਨ ਲਈ ਤੂੰ ਹਜ਼ਾਰਾਂ ਤਰ੍ਹਾਂ ਦੀ ਖਾਕ ਸਾਣਦਾ ਹੈ, ਹਜ਼ਾਰਾਂ ਤਰ੍ਹਾਂ ਦੇ ਕਾਰੋਬਾਰ ਕਰਦਾ ਹੈ। ਭੁਲੇਖੇ ਕਿਹੜੇ 'ਚ ਹੈ ਤੂੰ ਕਿ ਇਹ ਗੱਲਾਂ ਸਦਾ ਹੀ ਬਣੀਆਂ ਰਹਿਣੀਆਂ, ਮੇਰਾ ਕੋਈ ਕੀ ਕਰ ਲੂ। ਜਿੱਦੇ ਕਰਨ ਤੇ ਆਉਂਦੀ ਆ ਕੁਦਰਤ, ਬੜਾ ਕੁਝ ਕਰ ਦਿੰਦੀ ਆ। ਉਹ ਕਰਤਾਰੋਂ ਸੱਤ ਵੇਲੇ ਡਰੀਏ। ਜਿਨ ਦੀਆ ਤਿਸੈ ਨਾ ਚੇਤੈ ਮੂਲ। ਤੈਨੂੰ ਧਿਆਨ ਹੀ ਨਹੀਂ ਆਉਂਦਾ ਜਿਹਨੇ ਪ੍ਰਾਣ ਸ਼ਕਤੀ ਦਿੱਤੀ, ਸੋਹਣਾ ਸਰੀਰ ਦਿੱਤਾ, ਕਿੰਨਾ ਹੀ ਕੁਝ ਸੰਸਾਰ ਦਾ ਦਿੱਤਾ, ਭੈਣ ਭਾਈ ਦਿੱਤੇ, ਸੋਹਣੇ ਦੇਸ਼ ਦਿੱਤੇ, ਦੁਆਰੇ ਦਿੱਤੇ, ਤੇਰੇ ਚਿੱਤ ਚੇਤੇ ਵੀ ਨਹੀਂ ਕਿ ਕੋਈ ਹੈ ਐਸਾ ਜਿਹਨੇ ਮੈਨੂੰ ਬਣਾਇਆ, ਸਾਜਿਆ, ਨਵਾਜਿਆ, ਜਿਹਨੇ ਬਖਸ਼ਿਸ਼ਾਂ ਕੀਤੀਆਂ। ਤੇ ਜਿੰਨਾ ਥਾਵਾਂ ਤੇ ਬੈਠੇ ਆ, ਰਹਿੰਦੇ ਆ, ਸਰਦਾਰੀਆਂ ਕਰਦੇ ਆ, ਕਿਸੇ ਨੇ ਲੈ ਕੇ ਦਿੱਤੀਆਂ। ਇਹਨਾਂ ਖਾਤਰ ਆਪਣੇ ਪਰਿਵਾਰ ਸੂਲੀਆਂ ਤੇ ਚੜ੍ਹਾਏ ਆ, ਚਰਖੜੀਆਂ ਤੇ ਚੜ੍ਹੇ ਆ। ਆਹ ਜਿਹੜੀ ਕਾਨੂੰਨ ਦੇ ਅਧੀਨ ਨੀਂਦ ਸੌਂਦੇ ਆ ਨਾ, ਇਹਦੀ ਖਾਤਰ ਲੱਖਾਂ ਦਾ ਲਹੂ ਵਹਿਆ, ਤਾਂ ਸ਼ਾਂਤੀ ਨਾਲ ਬੈਠੇ। ਤੇ ਅੱਜ ਵੀ ਲੱਖਾਂ ਜਵਾਨ ਬਾਰਡਰਾਂ ਤੇ ਇਹੋ ਜਿਹੀਆਂ ਬਰਫਾਂ 'ਚ ਦੇਹੀਆਂ ਗਾਲਦੇ ਆ। ਐਵੇਂ ਨਹੀਂ ਇਹ ਮਿਲਿਆ ਸਾਰਾ ਕੁਛ। ਜਿਨ ਦੀਆ ਤਿਸੈ ਨਾ ਚੇਤੈ ਮੂਲ, ਮਿਥਿਆ ਲੋਭ ਨਾ ਉਤਰੈ ਸੂਲ। ਕਹਿੰਦੇ ਇਹਨਾਂ ਨਾਸਵਾਨ ਪਦਾਰਥਾਂ ਦਾ ਜਿਹੜਾ ਤੈਨੂੰ ਲੋਭ ਚੜ੍ਹਿਆ ਹੋਇਆ ਤੇ ਉਹਦੀ ਜਿਹੜੀ ਸੂਲ ਚੁੱਭਦੀ ਆ ਅੰਦਰ, ਜਿਹੜੀ ਕਸਕ ਪੈਂਦੀ ਹੈ, ਇਹ ਕਦੇ ਵੀ ਨਹੀਂ ਉਤਰਦੀ। ਤੇ ਮਹਾਰਾਜ ਨੇ ਜੇ ਕਿਸੇ ਤੋਂ ਸੁਚੇਤ ਰਹਿਣ ਦਾ ਹੁਕਮ ਦਿੱਤਾ ਨਾ ਦੁਨੀਆ ਨੂੰ, ਉਹ ਇਹੀ ਬੰਦਾ ਹੈ ਜਿਹੜਾ ਲੋਭੀ ਹੈ। ਮਹਾਰਾਜ ਨੇ ਨਹੀਂ ਕਿਹਾ ਵੀ ਤੁਸੀਂ ਚੋਰ ਤੋਂ ਬਚਿਓ, ਜਾਰ ਤੋਂ ਬਚਿਓ, ਕਾਮੀ ਤੋਂ ਬਚਿਓ। ਮਹਾਰਾਜ ਕਹਿੰਦੇ ਨਾ, ਲੋਭੀ ਕਾ ਵਿਸਾਹ ਨਾ ਕੀਜੈ। ਉਹਨਾਂ ਬੰਦਿਆਂ ਤੇ ਮਾੜਾ ਮੋਟਾ ਯਕੀਨ ਕੀਤਾ ਜਾ ਸਕਦਾ, ਲੋਭੀ ਬੰਦੇ ਤੇ ਕਿਸੇ ਤਰ੍ਹਾਂ ਵੀ ਨਹੀਂ। ਲੋਭੀ ਦੀ ਨਾ ਕੋਈ ਭੈਣ ਹੁੰਦੀ ਹੈ, ਨਾ ਕੋਈ ਭਾਈ ਹੁੰਦਾ, ਨਾ ਮਾਮਾ, ਨਾ ਚਾਚਾ ਤਾਇਆ, ਨਾ ਕੁਛ ਨਹੀਂ ਹੁੰਦਾ। ਉਹਦੇ ਲਈ ਜੋ ਕੁਝ ਹੁੰਦਾ ਉਹਦਾ ਲਾਲਚ ਹੁੰਦਾ, ਉਹ ਆਪਣੇ ਲਾਲਚ ਲਈ ਕੁਝ ਵੀ ਕਰ ਸਕਦਾ, ਕੁਝ ਵੀ। ਮਿੱਥਿਆ ਲੋਭ ਨਾ ਉਤਰੈ ਸੂਲ। ਇਹ ਇਹੋ ਜਿਹੀ ਮਹਾਰਾਜ ਕਹਿੰਦੇ ਅੰਦਰ ਤੇ ਉਹਦੇ ਚੋਭ ਰਹਿੰਦੀ ਹੈ, ਕਦੇ ਉਤਰਦੀ ਨਹੀਂ ਨਾਸਵਾਨ ਪਦਾਰਥਾਂ ਦੀ ਚੋਭ। ਪਾਰ ਬ੍ਰਹਮ ਜਬ ਭਏ ਦਇਆਲ। ਜਿਹੜਾ ਮਾੜਾ ਮੋਟਾ ਵੀ ਸੋਚਦਾ ਰਹਿੰਦਾ ਲਈ ਰੱਬਾ ਕਦੇ ਤਾਂ ਸੁਣ ਲਾ, ਆਹ ਤੇਰਾ ਚਾਮ ਧਾਮ ਹੈ ਕਿ ਕੋਈ ਤਾਂ ਸਮਝ ਦੇ ਦੇ, ਜਾਂ ਜਿਹੜਾ ਕਹਿੰਦਾ ਰਹਿੰਦਾ ਕਦੇ ਤਾਂ ਮਿਲਾ ਦੇ ਕਿਸੇ ਨੂੰ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ। ਕੋਈ ਤਾਂ ਟੱਕਰ ਜੇ ਇਹੋ ਜਿਹਾ ਜਿਹੜਾ ਖੁਦ ਮਿਲਿਆ ਵਾ ਹੋਵੇ, ਜੁੜਿਆ ਵਾ ਹੋਵੇ, ਸਾਨੂੰ ਵੀ ਜੋੜ ਦੇ। ਪਾਤਸ਼ਾਹ ਕਹਿੰਦੇ ਫਿਰ ਇਹ ਕਦੇ ਨਾ ਕਦੇ ਸੁਣੀ ਜਾਂਦੀ ਹੈ।
ਪਾਰ ਬ੍ਰਹਮ ਜਬ ਭਏ ਦਿਆਲ, ਇਹ ਮਨ ਹੋਆ ਸਾਧ ਰਵਾਲ। ਉਹਦੀ ਇਹ ਮਨ ਸਾਧੂਆਂ ਦੇ ਚਰਨਾਂ ਦੀ ਧੂੜੀ ਬਣਨਾ ਸ਼ੁਰੂ ਹੋ ਜਾਂਦਾ ਹੈ, ਸਾਧੂਆਂ ਦੀ ਖੋਜ ਸ਼ੁਰੂ ਹੋ ਜਾਂਦੀ ਹੈ, ਸੰਤਾਂ ਦੀ ਖੋਜ ਸ਼ੁਰੂ ਹੋ ਜਾਂਦੀ ਹੈ। ਕਿੱਥੇ ਨਾਂ ਸੁਣ ਕੇ ਰਾਜੀ ਨਹੀਂ ਸੀ, ਅੱਜ ਕਹਿੰਦਾ ਚਰਨ ਧੂੜ ਹੀ ਮਿਲ ਜੇ। ਕਦੋਂ ਹੁੰਦੀ ਹੈ ਇਹ ਗੱਲ? ਜਦੋਂ ਮਹਾਰਾਜ ਕਹਿੰਦੇ ਉਹ ਪਾਰ ਬ੍ਰਹਮ ਅਪਰੰਪਰ ਪਰਵਰਦਗਾਰ ਜਦੋਂ ਮਿਹਰਬਾਨ ਹੁੰਦਾ ਕਿ ਮੈਂ ਆਪਦੇ ਘਰ ਦਾ ਕੋਈ ਭੇਤ ਤਾਂ ਇਹਨੂੰ ਦੇ ਦਿਆਂ, ਵਿਚਾਰਾ ਕਿੱਦੇ ਦਾ ਕਹੀ ਜਾਂਦਾ ਹੈ, ਤੇ ਉਦੋਂ ਫਿਰ ਉਹ ਸਾਧੂਆਂ ਦੀ ਦੱਸ ਪਾਉਂਦਾ ਹੈ। ਬੰਦੇ ਦਾ ਪਾਠ ਕਰਨ ਨੂੰ ਜੀ ਕਰਦਾ ਹੈ, ਬੰਦੇ ਦਾ ਸਾਧੂ ਸੰਤਾਂ ਕੋਲੇ ਜਾਣ ਨੂੰ ਜੀ ਕਰਦਾ ਹੈ। ਜਦੋਂ ਆਪਾਂ ਸਾਧੂ ਸੰਤ ਦੀ ਗੱਲ ਕਰਦੇ ਹਾਂ ਨਾ, ਬੜੇ ਲੋਕਾਂ ਦੇ ਮਨ 'ਚ ਆਉਂਦਾ ਵੀ ਨਕਲੀ ਵਾਲੇ ਆ। ਕੋਈ ਗੱਲ ਨਹੀਂ, ਜਿੱਥੇ ਅਸਲ ਹੁੰਦੀ ਹੈ ਉੱਥੇ ਨਕਲ ਵੀ ਹੁੰਦੀ ਹੈ। ਜਿੱਦੇ ਉਹ ਮਿਲਾਉਂਦਾ ਉਹਦੇ ਅਸਲੀ ਨੂੰ ਹੀ ਮਿਲਾਉਂਦਾ। ਜਦੋਂ ਤਾਂ ਅਸੀਂ ਧੱਕੇ ਖਾਂਦੇ ਹਾਂ, ਸ਼ਾਇਦ ਅਸੀਂ ਛਿੱਲ ਲਹਾ ਲਈਏ, ਬਥੇਰੇ ਥਾਵਾਂ ਤੇ ਲਹਾਉਂਦੇ ਵੀ ਹਾਂ, ਪਰ ਜਿੱਦੇ ਮਾਲਕ ਮਿਲਾਉਂਦਾ ਨਾ, ਉਹ ਅਸਲੀ ਨਹੀਂ ਮਿਲਾਉਂਦਾ, ਤੇ ਸਾਡਾ ਮਨ ਉਹਦੇ ਚਰਨਾਂ ਦੀ ਧੂੜੀ ਬਣ ਜਾਂਦਾ। ਹਸਤ ਕਮਲ ਲੜ ਲੀਨੋ ਲਾਏ। ਪਾਤਸ਼ਾਹ ਕਹਿੰਦੇ ਉਹ ਆਪਣੇ ਹਸਤ ਕਮਲਾਂ ਨਾਲ ਆਪਣਾ ਪੱਲਾ ਫੜਾ ਦਿੰਦਾ ਸਾਨੂੰ, ਆਪਣੇ ਲੜ ਲਾ ਲੈਂਦਾ, ਕਿਉਂਕਿ ਉਹਦਾ ਲੜ ਕੀ ਆ? ਵਾਹਿਗੁਰੂ ਦਾ ਲੜ ਹੈ। ਜਿਹੜਾ ਖੁਦ ਉਹਦਾ ਰੂਪ ਹੋ ਚੁੱਕਿਆ, ਉਹ ਉਹਦਾ ਰੂਪ ਹੀ ਤੁਹਾਨੂੰ ਬਣਾਊਗਾ। ਹਸਤ ਕਮਲ ਲੜ ਲੀਨੇ ਲਾਏ, ਨਾਨਕ ਸਾਚੈ ਸਾਚ ਸਮਾਏ। ਉਹ ਜਿਹੜਾ ਆਦ ਸੱਚ ਹੈ, ਜਿਹੜਾ ਅਰਬਦ ਨਰਬਦ ਧੰਦੂਕਾਰੇ ਤੋਂ ਵੀ ਪਹਿਲਾਂ ਹੈ, ਜਿਹਨੇ ਸਾਚੇ ਤੇ ਪਵਨਾ ਭਇਆ, ਪਵਨਾ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਸਾਡੀ ਇਸ ਜੋਤ ਨੂੰ ਪੌਣ ਤੇ ਲਾ ਕੇ ਅੰਦਰ ਰਮੇ ਹੋਏ RAM ਨਾਲ ਮਿਲਾ ਦੇਣਾ, ਸ਼ਬਦ ਗੁਰੂ ਨਾਲ ਮਿਲਾਪ ਕਰਾ ਦੇਣਾ ਹੈ, ਤੇ ਉਹ ਸੱਚ ਦੇ ਵਿੱਚ ਹੀ ਫਿਰ ਅਸੀਂ ਸਮਾ ਜਾਣਾ ਹੈ। ਇਹ ਖੇਡ ਆ ਜਿਹੜੀ ਸਾਨੂੰ ਦਿੱਤੀ ਹੈ ਸਤਿਗੁਰਾਂ ਨੇ, ਬਾਣੀ ਦੇ ਵਿੱਚ ਬਹੁਤ ਸੌਖਾ ਕਰਕੇ ਦੱਸਿਆ ਹੋਇਆ ਪਿਆਰਿਓ। ਸਤਿਗੁਰੂ ਰਹਿਮਤਾਂ ਕਰਨ, ਕਿਰਪਾ ਦ੍ਰਿਸ਼ਟੀ ਬਣਾਈ ਰੱਖਣ। ਥੋੜ੍ਹਾ ਅੱਜ ਲੇਟ ਹੋਇਆ, ਮਹਾਰਾਜ ਦੀ ਕਿਰਪਾ ਨਾਲ ਅੱਜ ਸੁਰ ਸਿੰਘ ਕੋਈ ਸਮਾਗਮ ਸੀਗੇ, ਬਾਬਾ ਅਵਤਾਰ ਸਿੰਘ ਬਿਧੀ ਚੰਦ ਵਾਲਿਆਂ ਦੇ ਦਰਸ਼ਨ ਦਿਦਾਰੇ ਕਰਕੇ ਆਏ, ਉੱਥੇ ਗਏ, ਲੇਟ ਹੋਏ ਆ, ਪਰ ਫਿਰ ਵੀ ਸੀਗਾ ਕਿ ਸੰਗਤਾਂ ਨਾਲ ਚਲੋ ਸਾਂਝ ਪਾ ਲਈਏ। ਅੱਜ ਦਾ ਜਿਹੜਾ ਮੁੱਖ ਵਾਕ ਆ ਆਪਾਂ ਜ਼ਰੂਰ ਕਰ ਲਈਏ, ਕਿਉਂਕਿ ਫਿਰ ਜਿਹੜਾ ਰਹਿ ਜਾਂਦਾ ਉਹ ਫਿਰ ਰਹਿ ਜਾਂਦਾ ਵਿੱਚ ਦੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹੋਰ ਵੀ ਅੱਡ ਅੱਡ ਵਿਸ਼ਿਆਂ ਤੇ ਗੱਲ ਕਰਾਂਗੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ, ਜਾਣੀ ਜੋ ਗੁਰੂ ਗ੍ਰੰਥ ਸਾਹਿਬ ਦਾ ਟੀਚਾ ਦੁਨੀਆ ਦੇ ਲਈ, ਕਿ ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਪੂਰਾ ਸੰਸਾਰ, ਪੂਰਾ ਬ੍ਰਹਮੰਡ ਪਰਮਪਿਤਾ ਪਰਮਾਤਮਾ ਦਾ। ਤੁਸੀਂ ਜਿੱਥੇ ਮਰਜ਼ੀ ਜਾ ਸਕਦੇ ਹੋ, ਆ ਸਕਦੇ ਹੋ, ਹੱਸ ਸਕਦੇ ਹੋ, ਖੇਡ ਸਕਦੇ ਹੋ, ਕਿਉਂਕਿ ਗੁਰਬਾਣੀ ਕਹਿੰਦੀ ਹੈ, ਨਾਨਕ ਸਤਿਗੁਰ ਭੇਟਿਆਂ ਪੂਰੀ ਹੋਵੈ ਜੁਗਤ, ਹਸੰਦਿਆਂ ਖਲੰਦਿਆਂ ਪਹਿਣੰਦਿਆਂ ਖਵੰਦਿਆਂ ਵਿੱਚੇ ਹੋਵੈ ਮੁਕਤ। ਜਿਹੜੇ ਐਵੇਂ ਡਰਾ ਡਰਾ ਕੇ ਰੋਕੀ ਰੱਖਦੇ ਆ, ਐਵੇਂ ਬੰਨਣ ਲਾਈ ਰੱਖਦੇ ਆ, ਕੋਈ ਕਿਤੇ ਜਾ ਵੜਿਆ ਤਾਂ ਫਿਰ ਉਹਦਾ ਜਲੂਸ ਕੱਢੀ ਜਾਂਦੇ, ਉਹ ਬਾਣੀ ਪੜ੍ਹਦੇ ਨਹੀਂ ਹੈ, ਉਹ ਆਪਦੀ ਲੱਤ ਥੱਲੇ ਦੀ ਲੰਘਾਉਣਾ ਚਾਹੁੰਦੇ ਆ। ਤੇ ਜਿਹੜਾ ਗੁਰਮੁਖ ਹੁੰਦਾ ਕਦੇ ਉਹ ਕਿਸੇ ਤੋਂ ਚਿਪਦਾ ਨਹੀਂ, ਉਹ ਰੰਗ ਹੱਸਾ ਰੰਗ ਰੋਵੈ ਚੁੱਪ ਵੀ ਕਰ ਜਾਏ ਦੀ ਅਵਸਥਾ 'ਚ ਹੁੰਦਾ ਹੈ। ਆਪਾਂ ਸਤਿਗੁਰਾਂ ਦੀ ਗੱਲ ਮੰਨਣੀ ਆ ਜੋ ਸਤਿਗੁਰਾਂ ਨੇ ਕਹੀ ਆ, ਤੇ ਸਤਿਗੁਰਾਂ ਦਾ ਢੰਗ ਵੀ ਕਹਿਣ ਦਾ ਆਏ ਆ ਆਪਣੇ, ਉਹ ਮੇਰੇ ਮਿੱਤਰਾ, ਉਹ ਪਿਆਰਿਆ, ਉਹ ਸੱਜਣਾ, ਐਂ ਤਾਂ ਸਤਿਗੁਰੂ ਵੀ ਨਹੀਂ ਕਹਿੰਦੇ ਜਿਵੇਂ ਅੱਜ ਕੱਲ੍ਹ ਦੇ ਲੋਕ ਕਹਿੰਦੇ ਆ। ਇਸ ਕਰਕੇ ਆਪਾਂ ਕੋਸ਼ਿਸ਼ ਕਰਾਂਗੇ ਕਿ ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ, ਉਹਦਾ ਜੋ ਆਸਾ ਉਹ ਸਾਰੇ ਸੰਸਾਰ ਦੇ ਸਾਹਮਣੇ ਆਵੇ। ਇਹਨੂੰ ਇਕੱਲਾ ਮੱਥਾ ਟੇਕਣ ਲਈ, ਰੁਮਾਲਿਆਂ 'ਚ ਵਲੇਟ ਕੇ ਰੱਖਣ ਲਈ ਨਹੀਂ ਦਿੱਤਾ ਸਾਨੂੰ ਸਤਿਗੁਰਾਂ ਨੇ। ਇਹ ਸਾਡੇ ਜੀਵਨ ਦਾ ਸੰਵਿਧਾਨ ਹੈ। ਅਸੀਂ ਦੁਨੀਆ ਨੂੰ ਦੱਸੀਏ ਇਹਦੇ 'ਚ ਕਿੰਨਾ ਕੁਝ ਹੈ। ਇਹ ਸੰਵਿਧਾਨ ਲਾਗੂ ਹੋਵੇ ਸੰਸਾਰ ਤੇ। ਸੰਸਾਰ ਤਪਦਾ ਫਿਰਦਾ, ਲੋਕਾਂ ਨੂੰ ਪਤਾ ਲੱਗੇ ਇਹ ਸੰਵਿਧਾਨ ਲਾਗੂ ਰਿਹਾ। ਇਹ ਸੰਵਿਧਾਨ ਲਾਗੂ ਕੀਤਾ ਬੰਦਾ ਸਿੰਘ ਬਹਾਦਰ ਨੇ, ਇਹ ਲਾਗੂ ਕੀਤਾ ਮਹਾਰਾਜਾ ਰਣਜੀਤ ਸਿੰਘ ਨੇ। 40 ਸਾਲ, 40 ਸਾਲ ਲੋਕਾਂ ਨੇ ਸੁਰਗ ਦੇਖਿਆ ਦੁਨੀਆ ਤੇ। ਉਹ ਸੁਰਗ ਦੁਨੀਆ ਦੇਖਣਾ ਚਾਹੁੰਦੀ ਆ ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਬਾਣੀ ਨੂੰ ਸਮਝ ਕੇ ਇਸੇ ਨੂੰ ਹੀ ਵਿੱਦਿਆ ਨੀਤੀ ਬਣਾਇਆ ਜਾਵੇ, ਇਸੇ ਨੂੰ ਸਾਡੀ ਪੜ੍ਹਾਈ ਦਾ ਹਿੱਸਾ ਬਣਾਇਆ ਜਾਵੇ, ਇਸੇ ਨੂੰ ਸੰਵਿਧਾਨ ਦਾ ਹਿੱਸਾ ਬਣਾਇਆ ਜਾਵੇ, ਤਾਂ ਕਿ ਸਾਰੀ ਦੁਨੀਆ ਸਾਂਝੀ ਵਾਲਤਾ, ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ ਸੋਚੇ। ਹਰ ਇੱਕ ਨੂੰ ਪਿਆਰ ਕਰੇ, ਹਰ ਕੋਈ ਹਰ ਇੱਕ ਦਾ ਸਤਿਕਾਰ ਕਰੇ। ਤੇ ਹੁਣ ਐਂ ਲੱਗਦਾ ਵੀ ਜਿਹੜੇ ਸਿੱਖ ਆ, ਜਿਹੜੇ ਹੁਣ ਫਿਰਦੇ ਆ ਸਿੱਖ ਸਾਹਮਣੇ, ਵੀ ਇਹਨਾਂ ਦੀ ਤਾਂ ਬਣਨੀ ਹੀ ਕਿਸੇ ਨਾਲ ਨਹੀਂ, ਜਿਹੜੇ ਹਿਸਾਬ ਦਾ ਇਹਨਾਂ ਦਾ ਪ੍ਰਚਾਰ ਹੈ। ਉਹਦੇ ਪਿੱਛੇ ਕਾਰਨ ਕੀ ਹੈ, ਇਹ ਦੱਸਣਾ ਹੀ ਪੈਣਾ ਜਿਹੜੇ ਸਹੀ ਲੋਕ ਆ ਉਹਨਾਂ ਨੂੰ ਅੱਗੇ ਆ ਕੇ, ਕਿ ਇੱਕ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਦਾ ਪੰਥ ਹੈ ਜਿਹਨੇ ਦੁਨੀਆ ਤੇ ਮੱਲਾਂ ਮਾਰੀਆਂ। ਇਹ 1850 ਤੋਂ ਬਾਅਦ ਇੱਕ ਅੰਗਰੇਜ਼ ਸਰਕਾਰ ਦਾ ਸਾਜਿਆ ਵਾ ਪੰਥ ਵੀ ਹੈਗਾ, ਜਿਨ੍ਹਾਂ ਨੂੰ ਪਾਵਰ ਦੇ ਕੇ ਗਏ ਹੋਏ ਆ ਉਹ। ਇਹ ਤਾਂ ਥੋੜ੍ਹੇ ਜ਼ਿਆਦਾ ਉੱਤੋਂ ਦੀ ਆ। ਉਹਨਾਂ ਦਾ ਨਾ ਗੁਰੂ ਗ੍ਰੰਥ ਸਾਹਿਬ ਨਾਲ ਸੰਬੰਧ ਹੈ, ਨਾ ਦਸਮ ਗ੍ਰੰਥ ਨਾਲ ਸੰਬੰਧ ਹੈ, ਨਾ ਦਸਾਂ ਗੁਰੂਆਂ ਨਾਲ, ਨਾ ਸਿੱਖਾਂ ਦੇ ਰਾਜ ਭਾਗ ਨਾਲ। ਇਸ ਕਰਕੇ ਉਹ ਜਦੋਂ ਹੀ ਕੋਈ ਮੇਲ ਮਿਲਾਪ ਦੀ ਗੱਲ ਕਰਦਾ, ਜਦੋਂ ਹੀ ਕੋਈ ਸਾਂਝੀ ਵਾਲਤਾ ਦੀ ਗੱਲ ਕਰਦਾ, ਕੁੱਤੇ ਕੁੱਤੇ ਕਰਕੇ ਪੈ ਜਾਂਦੇ, ਕਿਉਂਕਿ ਉਹਨਾਂ ਦੇ ਗੁਰੂ ਨੇ ਅੰਗਰੇਜ਼ ਨੇ ਸਿਖਾਇਆ ਇਹ ਹੈ ਵੀ ਪਾੜੋ ਤੇ ਰਾਜ ਕਰੋ। ਜਿੱਥੇ ਕੋਈ ਦੋ ਜਣੇ ਇਕੱਠੇ ਹੁੰਦੇ ਆ, ਉਹਨਾਂ ਨੂੰ ਅੱਡ ਕਰੋ, ਜਿਵੇਂ ਮਰਜ਼ੀ ਕਰੋ। ਉਹਨਾਂ ਨੂੰ ਉੱਤਰੀ ਦੱਖਣੀ ਦੇ ਨਾਂ ਤੇ ਅੱਡ ਕਰ ਦਿਓ, ਉਹਨਾਂ ਨੂੰ ਪੂਰਬੀ ਪੱਛਮੀ ਦੇ ਨਾਂ ਤੇ ਅੱਡ ਕਰ ਦਿਓ, ਉਹਨਾਂ ਨੂੰ Punjabi ਹਿੰਦੀ ਦੇ ਨਾਂ ਤੇ ਅੱਡ ਕਰ ਦਿਓ, ਹਿੰਦੀ ਉਰਦੂ ਦੇ ਨਾਂ ਤੇ ਅੱਡ ਕਰ ਦਿਓ, ਅੱਡੋ ਅੱਡੀ ਰੱਖਣਾ ਹੈ। ਤੇ ਇਹ ਡਿਊਟੀ ਇਹ ਅੰਗਰੇਜ਼ ਸਰਕਾਰ ਦੇ ਪਿੱਠੂ ਬੜੀ ਸੋਹਣੀ ਤਰ੍ਹਾਂ ਨਿਭਾ ਰਹੇ ਆ 100-150 ਸਾਲ ਤੋਂ। ਇਹਨਾਂ ਦਾ ਅਸਲੀ ਚਿਹਰਾ ਸਾਹਮਣੇ ਲਿਆਉਣਾ ਜ਼ਰੂਰੀ ਆ ਤਾਂ ਕਿ ਸਾਡੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਉਪਦੇਸ਼ ਆਵੇ, ਜਿਹੜਾ ਪੜ੍ਹ ਕੇ ਹਰ ਇੱਕ ਦੇ ਦਿਲ 'ਚ ਪਿਆਰ ਜਾਗੇ, ਸਤਿਕਾਰ ਜਾਗੇ, ਸਾਰੇ ਇਕੱਠੇ ਰਹਿਣ। ਆਓ ਸਮਾਪਤੀਆਂ ਕਰੀਏ। ਪਾਰ ਬ੍ਰਹਮ ਜਬ ਭਏ ਦਇਆਲ, ਇਹ ਮਨ ਹੋਆ ਸਾਧ ਰਵਾਲ। ਹਸਤ ਕਮਲ ਲੜ ਲੀਨੋ ਲਾਏ, ਨਾਨਕ ਸਾਚੈ ਸਾਚ ਸਮਾਏ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਅਗਰ ਤੁਹਾਨੂੰ ਲੱਗਦਾ ਕਿ ਇਹ ਮੈਸੇਜ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਮੈਸੇਜ ਦੁਨੀਆ ਕੋਲੇ ਜਾਣਾ ਚਾਹੀਦਾ ਤਾਂ ਲਾਈਕ ਜ਼ਰੂਰ ਕਰ ਲਿਆ ਕਰੋ, ਸ਼ੇਅਰ ਕਰ ਦਿਆ ਕਰੋ ਤਾਂ ਕਿ ਗੁਰੂ ਦੀ ਗੱਲ ਅੱਗੇ ਪਹੁੰਚੇ। ਇਹੀ ਆਪਣਾ ਆਸਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪੂਰਨ ਗੁਰੂ ਗ੍ਰੰਥ ਸਾਹਿਬ ਦਾ ਪਾਠ ਆਪਾਂ ਸ਼ੁਰੂ ਕਰਾਂਗੇ। ਉਹ ਜਦੋਂ ਵੀ ਸਮਾਂ ਬਣੇ ਜ਼ਰੂਰ ਸੁਣ ਲਿਆ ਕਰੋ ਤਾਂ ਕਿ ਸੁਣ ਕੇ ਮੰਨਿਆ ਵੀ ਜਾਵੇ, ਮੰਨ ਕੇ ਉਹਦੇ ਤੇ ਅਮਲ ਵੀ ਹੋ ਸਕੇ ਤਾਂ ਸਾਡਾ ਬੇੜਾ ਪਾਰ ਹੋ ਜਾਵੇ। ਸਾਡੇ ਲਈ ਸਤਿਗੁਰਾਂ ਨੇ ਬਹੁਤ ਵੱਡਾ ਖਜ਼ਾਨਾ ਛੱਡਿਆ ਦੁਨੀਆ 'ਚ, ਜਿਹੜਾ ਪਹਿਲਾਂ ਅਸੀਂ ਇਹਦੇ ਬਾਰੇ ਆਪ ਜਾਣੀਏ ਫਿਰ ਦੁਨੀਆ ਨੂੰ ਜਨਾਈਏ। ਇਹੀ ਸਾਡਾ ਤਾਂ ਇੱਕ ਭਾਵਨਾ ਹੈ, ਇਹੀ ਆਸਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ Maa Desan, ਤੇਰੀ ਸਦਾ ਹੀ ਜੈ, ਸਦਾ ਹੀ ਜੈ, ਸਦਾ ਹੀ ਜੈ। ਧੰਨ ਗੁਰੂ ਨਾਨਕ।